ਤਾਂ ਉੱਧਰ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਤੇ ਬੀਤੇ ਦਿਨ ਹੀ ਸ਼ੁਰੂ ਹੋਈ ਇਸ ਮੀਟਿੰਗ ਜਿਹੜੀ ਕਿ ਅੱਜ ਦੂਜੇ ਦਿਨ ਵੀ ਜਾਰੀ ਰਹੀ ਹੈ। ਦੱਸਦੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਮੀਟਿੰਗ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸ਼ਾਮਲ ਹੋਏ ਨੇ। ਉੱਥੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਮੌਜੂਦ ਰਹੇ ਨੇ। ਤੇ ਇਸ ਮੌਕੇ ਤੇ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਨੇ ਗੱਲਬਾਤ ਕਰਦੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ने कई बड़े नेताओं से बैठक की, क्या अब ये मान के चले कि समझौते को लेकर भी किसी तरीके की चर्चा हुई है आम आदमी पार्टी के साथ गठबंधन?
मैंने ये स्पष्ट किया है कि आज जैसे हमारी ब्लॉक कांग्रेस कमेटी के पदाधिकारियों के साथ मीटिंग है, हमारे जो लोकसभा के कोऑर्डिनेटर्स हैं उनके साथ मीटिंग है, पीसीसी के मेंबर्स के साथ मीटिंग है। कल भी ये लगातार जारी रहेगा। चर्चा के पश्चात ही हम जो रिपोर्ट होगी वो एआईसीसी में देने का काम करेंगे।
ज्यादातर सोर्सेज कह रहे हैं कि आम आदमी पार्टी ने 6 सीट पंजाब के लिए, 3 सीट दिल्ली के लिए दी है।
मेरी कोई जानकारी नहीं है।
कुछ सीटें मांगी है सर उन्होंने, क्या कोई ऐसी जानकारी आई है कि 7 सीटें मांगी आम आदमी पार्टी
सर
नहीं, मेरी जानकारी में नहीं है।
ने? क्या सिद्धू को बुलाया सर आज आपने?
सर, आज नवजोत सिंह सिद्धू आएंगे जहां पर आप मीटिंग करने
सर एक
नहीं, आज
के लिए?
सेकंड सर, एक
देवेंद्र जी, क्या नवजोत सिंह
उनकी मीटिंग नहीं है।
सर,
सिद्धू को बुलाया आज आपने?
नहीं, आज नहीं बुलाया।
कल आप कह रहे थे ना कि चर्चा होगी सिद्धू साहब के साथ।
सर जो चर्चा हुई है अभी तक की सर,
हाँ, हम चर्चा में हैं, वो शायद कल हमारे पास आएंगे, लेकिन वो मीटिंग का पार्ट नहीं है, अदरवाइज
अलग से मीटिंग की जाएगी।
सर जो चर्चा हो रही है उसमें किस तरीके की फीडबैक आ रही है? क्या नेताओं का ये कहना है कि गठबंधन होना चाहिए?
नहीं, हमारी पार्टी तैयार है 2024 के लिए, पूरी तरीके से तैयार है। वो चाहे 13 की 13 सीट लड़नी पड़े तो हम तैयार हैं। और मुझे नजर आ रहा है कि संगठन हमारा मजबूत है, चाहे वो ब्लॉक लेवल पे है, बूथ लेवल पे है या प्रदेश में, मजबूती के साथ हम आगे बढ़ रहे हैं।
सर मुख्य।
Thank you.
ਤਾਂ ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਅਮਿਤ ਜੁੜ ਗਏ ਨੇ। ਅਮਿਤ, 2024 ਦੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਦੂਸਰੇ ਦਿਨ ਵੀ ਮੀਟਿੰਗ ਕੀਤੀ ਗਈ ਹੈ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਬਿਲਕੁਲ ਕਰਨ, ਅਗਰ ਗੱਲ ਕੀਤੀ ਜਾਵੇ ਕਿਉਂਕਿ 2024 ਦੇ ਵਿੱਚ ਜਿਸ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਜਿਹੜੀਆਂ ਹੈ ਨਜ਼ਦੀਕ ਹੀ ਹੈ ਤੇ ਇਹਨੂੰ ਲੈ ਕੇ ਜਿਹੜੀ ਹੈ ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸਾਰੀ ਪਾਰਟੀਆਂ ਦੇ ਜਿਹੜੇ ਨੇ ਆਪਣੇ ਆਪਣੇ ਵਰਕਰ ਲੈਵਲ ਤੇ ਜਿਹੜੇ ਨੇ ਮੰਤਰੀਗਣ ਲੈਵਲ ਤੇ ਜਿਹੜੇ ਨੇ ਮੀਟਿੰਗਾਂ ਜਿਹੜੀਆਂ ਨੇ ਕਰ ਰਹੇ ਨੇ।
ਹੂੰ
ਉੱਥੇ ਅਗਰ ਗੱਲ ਕੀਤੀ ਜਾਵੇ ਕਾਂਗਰਸ ਦੀ, ਤੇ ਕਾਂਗਰਸ ਦੀ ਜਿਹੜੀ ਹੈ ਕੱਲ੍ਹ ਵੀ ਮੀਟਿੰਗ ਚੱਲ ਰਹੀ ਸੀ ਤੇ ਅੱਜ ਵੀ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ ਪੰਜਾਬ ਭਵਨ ਦੇ ਵਿੱਚ।
ਹੂੰ ਜੀ ਜੀ
ਤੇ ਬਿਲਕੁਲ ਉਹਦੇ ਵਿੱਚ ਜਿਹੜਾ ਹੈ ਸਾਫ਼ ਤੌਰ ਤੇ ਜਿਹੜਾ 2024 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਹੋਣੀਆਂ ਉਹਨੂੰ ਲੈ ਕੇ ਜਿਹੜਾ ਹੈ ਚਰਚਾ ਜਿਹੜੀ ਹੈ ਚੱਲ ਰਹੀ ਹੈ, ਕਿਉਂਕਿ ਪਿਛਲੇ ਲੰਬੇ ਅਰਸੇ ਤੋਂ ਅਰਚਨਾ ਚੱਲ ਰਹੀ ਹੈ ਜਿਹੜਾ ਅਲਾਇੰਸ ਜਿਹੜਾ ਆਮ ਆਦਮੀ ਪਾਰਟੀ ਦੇ ਤੇ ਜਿਹੜਾ ਇਹ ਹੋਣਾ ਹੈ ਤੇ ਉਹਨੂੰ ਲੈ ਕੇ ਜਿਹੜੀ ਹੈ ਬਿਲਕੁਲ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ, ਮਗਰ ਹਾਲੇ ਜਿਹੜਾ ਹੈ ਕੋਈ ਵੀ ਸਾਫ਼ ਤੌਰ ਤੇ ਨੇਤਾ ਇਹਦੇ ਬਾਰੇ ਜਿਹੜਾ ਹੈ ਨਹੀਂ ਦੱਸ ਰਿਹਾ।
ਹੂੰ ਹੂੰ
ਉਹਨਾਂ ਨੇ ਸਿਰਫ ਇਹੀ ਕਿਹਾ ਕਿ ਅੰਦਰ ਚਰਚਾ ਹੋ ਰਹੀਆਂ ਨੇ ਤੇ ਚਰਚਾ ਦੇ ਵਿੱਚ ਜਿਹੜਾ ਹੈ ਜੋ ਵੀ ਨਿਕਲ ਕੇ ਸਿੱਟਾ ਸਾਹਮਣੇ ਆਊਗਾ ਉਹ ਜਿਹੜਾ ਹਾਈ ਕਮਾਂਡ ਕੋਲ ਜਿਹੜਾ ਹੈ ਰੱਖਿਆ ਜਾਊਗਾ।
ਜੀ ਜੀ
ਉੱਥੇ ਅਗਰ ਗੱਲ ਕੀਤੀ ਜਾਵੇ ਕਿ ਪੰਜਾਬ ਦੀਆਂ ਜਿਹੜੀਆਂ ਲੋਕ ਸਭਾ ਜਿਹੜੀਆਂ ਸੀਟਾਂ ਨੇ, ਕਹਿੰਦੇ ਕਿ ਕਾਂਗਰਸ ਵਾਲੇ ਸਾਫ਼ ਤੌਰ ਤੇ ਕਹਿੰਦੇ ਦਿਖ ਰਹੇ ਨੇ ਕਿ ਅਸੀਂ 13 ਦੀ 13 ਸੀਟਾਂ ਤੇ ਵੀ ਲੜ ਸਕਦੇ ਹਾਂ, ਸਾਡੇ ਕੋਲ ਜਿਹੜੀ ਹੈ ਪੂਰੀ ਸਮਰਥਨ ਹੈ, ਸਾਡਾ ਜਿਹੜਾ ਹੈ ਅੰਦਰ ਦੇ ਜਿਹੜੇ ਕਾਰਜਕਰਤਾ ਹੈ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲ ਚੱਲ ਰਹੀ ਹੈ।
ਹੂੰ ਜੀ ਜੀ।
ਜਿਵੇਂ ਤਾਂ ਅਕਸਰ ਜਿਹੜਾ ਦੇਖਿਆ ਜਾਂਦਾ ਕਿ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਚੱਲਦਾ ਰਹਿੰਦਾ ਹੈ, ਤੇ ਪਿਛਲੇ ਦਿਨ ਵੀ ਜਿਹੜੀ ਮੀਟਿੰਗ ਦੇ ਵਿੱਚ ਕਿੱਕੀ ਢਿੱਲੋਂ ਨੇ ਬਾਈਕਾਟ ਕਰਨ ਦੀ ਖਬਰ ਸਾਹਮਣੇ ਆਈ ਸੀ, ਤਾਂ ਅੱਜ ਫੇਰ ਜਿਹੜੀ ਕਿ ਮੀਟਿੰਗ ਕੀਤੀ ਗਈ ਹੈ, ਨਵਜੋਤ ਸਿੱਧੂ ਵੀ ਜਿਹੜੇ ਕਿ ਇਸ ਦੇ ਵਿੱਚ ਚਰਚਾ ਦਾ ਵਿਸ਼ੇ ਰਹੇ ਨੇ, ਤਾਂ ਕੀ ਕਹਿਣਾ ਚਾਹੋਗੇ?
ਬਿਲਕੁਲ, ਅਗਰ ਗੱਲ ਕੀਤੀ ਜਾਵੇ ਕਾਂਗਰਸ ਦੀ ਤੇ ਕਾਂਗਰਸ ਦਾ ਕਾਟੋ ਕਲੇਸ਼ ਪਿਛਲੇ ਲੰਬੇ ਅਰਸੇ ਤੋਂ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਣ, ਚਰਚਾ ਦਾ ਵਿਸ਼ੇ ਜਿਹੜੇ ਨੇ ਹਰ ਵਾਰ ਬਣੇ ਹੋਏ ਨੇ। ਤੇ ਬਿਲਕੁਲ ਪਿੱਛੇ ਕਿੱਕੀ ਢਿੱਲੋਂ ਨੇ ਵੀ ਸਾਫ਼ ਤੌਰ ਤੇ ਬਾਈਕਾਟ ਜਿਹੜਾ ਹੈ ਜਿਸ ਤਰ੍ਹਾਂ ਕੀਤਾ ਸੀਗਾ, ਤੇ ਉਹਨੇ ਵੀ ਸਾਫ਼ ਤੌਰ ਤੇ ਇਹੀ ਕਿਹਾ ਸੀਗਾ ਕਿ ਜਿਹੜਾ ਇਹ ਕਲੇਸ਼ ਚੱਲ ਰਿਹਾ, ਇਹ ਕਲੇਸ਼ ਜਿਹੜਾ ਹੈ ਖਤਮ ਹੋਣਾ ਚਾਹੀਦਾ। ਇਹਨੂੰ ਲੈ ਕੇ ਜਿਹੜਾ ਹੈ ਕਾਂਗਰਸ ਦੇ ਜਿਹੜੀ ਆਪਣੀ ਰਣਨੀਤੀ ਵੀ ਬਣਾ ਰਹੇ ਕਿ ਇਸ ਕਲੇਸ਼ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ, ਕਿਉਂਕਿ 2024 ਦੇ ਜਿਹੜੇ ਚੁਣਾਵ ਨੇ ਉਹਦੇ ਵਿੱਚ ਜਿਹੜਾ ਇਹਦਾ ਅਸਰ ਦੇਖਣ ਨੂੰ ਨਾ ਮਿਲੇ।
ਜੀ ਅਮਿਤ ਜੀ, ਅੱਜ ਦੀ ਮੀਟਿੰਗ ਦੀ ਗੱਲ ਕਰੀ ਜਾਵੇ ਤਾਂ ਅੱਜ ਕੋਈ ਫੈਸਲਾ ਨਿਕਲ ਕੇ ਸਾਹਮਣੇ ਆਇਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦਾ?
ਦੇਖੋ, ਗੱਠਜੋੜ ਨੂੰ ਲੈ ਕੇ ਜ਼ਰੂਰ ਪੱਤਰਕਾਰਾਂ ਨੇ ਜਿਹੜੇ ਹੈ ਸਵਾਲ ਪੁੱਛੇ ਨੇ, ਪਰ ਗੋਲਮੋਲ ਜਵਾਬ ਹੀ ਜਿਹੜਾ ਹੈ ਦਿੱਤਾ ਗਿਆ ਹੈ। ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਹਾਈ ਕਮਾਂਡ ਦੇ ਉੱਤੇ ਜਿਹੜੀ ਹੈ ਤੇ ਇਹ ਜਿਹੜੀ ਚਰਚਾ ਜਿਹੜੀ ਹੈ ਛੱਡੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਸ਼ਾਮ ਤੱਕ ਜਿਹੜੀ ਹੁਣ ਮੀਟਿੰਗ ਜਿਹੜੀ ਅਗਰ ਚੱਲਦੀ ਹੈ ਤਾਂ ਉਹਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।
ਜੀ ਅਮਿਤ, ਤੁਹਾਨੂੰ ਲੱਗਦਾ ਕਿ ਆਉਣ ਵਾਲੀ ਮੀਟਿੰਗਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਹੋ ਸਕਦੇ ਨੇ?
ਬਿਲਕੁਲ, ਕਿਉਂਕਿ ਦੇਖੋ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵੱਡੇ ਦਿੱਗਜ ਨੇਤਾ ਨੇ, ਪੁਰਾਣਾ ਚਿਹਰਾ ਹੈ, ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਜਿਹੜਾ ਹੈ ਸ਼ਾਮਿਲ ਕੀਤਾ ਜਾ ਸਕੇ। ਮਗਰ ਅੜਚਨਾਂ ਜਿਹੜੀਆਂ ਨੇ ਬਿਲਕੁਲ ਲਗਾਤਾਰ ਚੱਲ ਰਹੀਆਂ ਨੇ ਕਿ ਜਿਹੜੀ ਇਹ ਨਾਰਾਜ਼ਗੀ ਹੈ, ਇਸ ਨਾਰਾਜ਼ਗੀ ਨੂੰ ਦੂਰ ਕੀਤਾ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਇਹ ਨਾ ਹੋਵੇ ਕਿ ਇਹਦੀ ਨਾਰਾਜ਼ਗੀ ਦੇ ਚਲਦੇ 2024 ਦੇ ਜਿਹੜੇ ਚੁਣਾਵ ਹੈ ਉਹਨਾਂ ਤੇ ਪੰਜਾਬ ਦੇ ਵਿੱਚ ਜਿਹੜਾ ਹੈ ਅਸਰ ਦੇਖਣ ਨੂੰ ਮਿਲੇ। ਤੇ ਬਿਲਕੁਲ ਸਾਫ਼ ਤੌਰ ਤੇ ਜਿਹੜਾ ਹੈ ਕਿਹਾ ਜਾ ਰਿਹਾ ਹੈ ਕਿ ਨਾਰਾਜ਼ਗੀ ਨੂੰ ਲੈ ਕੇ ਜ਼ਰੂਰ ਗੱਲਬਾਤ ਹੋ ਸਕਦੀ ਹੈ।
ਜੀ ਜਮੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।